ਏਜੰਸੀ ਨਾਲ ਆਪਾਂ ਘੱਟੋ ਘੱਟ ਦੋ ਲੱਖ ਰੁਪਏ ਦਾ ਫਾਇਦਾ ਕਰਕੇ ਦੇਵਾਂਗੇ। ਆ ਸੀਟ ਦੇ ਰੈਪਰ ਸਾਰੇ ਨਾਲ ਦੇ ਨੇ।
ਠੀਕ ਹੈ,
ਇਹ ਫੋਰਡ ਉੱਨੀ ਸੌ ਨੜਿਨਵੇਂ ਮਾਡਲ ਆ, ਫੋਰਡ ਨਿਊ ਹਾਲੈਂਡ ਛੱਤੀ ਤੀਹ, ਤੀਹ ਹਜ਼ਾਰ ਰੁਪਏ ਦਾ ਸਿਸਟਮ ਆ ਟਰੈਕਟਰ ਦੇ ਨਾਲ, ਅਠਾਰਾਂ ਇੰਚੀ ਹੈਗਾ, ਨਾਲ ਹੀ ਦੇਣਾ ਵੀਰੇ ਵੀ।
ਇਹ ਵੀ ਨਾਲ ਹੀ ਦੇਣਾ ਜੀ।
ਐਡਰੈਸ ਆਪਣਾ ਪਿੰਡ ਹੰਡਿਆਇਆ ਵੀਰੇ, ਰੇਲਵੇ ਸਟੇਸ਼ਨ ਇੱਥੇ ਕੋਲੇ ਆ, ਚਾਰ ਸੌ ਮੀਟਰ ਤੇ, ਕਿਲੋਮੀਟਰ ਆਪਾਂ ਨੂੰ ਸਟੈਂਡਰਡ ਚੌਂਕ ਰਹਿ ਜਾਂਦਾਗਾ।
ਕਿੱਥੇ ਆਉਣਾ ਪਊ?
ਘਰੀ ਆਪਣਾ ਸ਼ੈੱਡ ਪਾਇਆ ਹੋਇਆ, ਸ਼ੋਰੂਮ ਆਗਾ, ਤੇ ਟਰੈਕਟਰ ਲੈਣ ਲਈ ਸੰਪਰਕ ਕਰ ਸਕਦੇ ਹੋ। ਬਾਬਾ ਟਰੈਕਟਰ ਸੇਲ ਆਪਣੀ ਫਰਮ ਦਾ ਨਾਮ ਆਗਾ।
ਲਓ ਜੀ, ਜਿਹੜੇ ਕਿਸਾਨ ਭਰਾ ਨਵਾਂ ਟਰੈਕਟਰ ਲੈਣ ਦੀ ਸੋਚ ਰਹੇ ਨੇ, ਉਹਨਾਂ ਵਾਸਤੇ ਅੱਜ ਦੀ ਵੀਡੀਓ ਲੈ ਕੇ ਆਏ ਆਂਗੇ। ਦੇਖ ਸਕਦੇ ਹੋ ਟਰੈਕਟਰਾਂ ਦਾ ਮੇਲਾ ਲੱਗਿਆ ਪਿਆ ਹੈਗਾ। ਇਹਨਾਂ ਸਾਰੇ ਟਰੈਕਟਰਾਂ ਬਾਰੇ ਤੁਹਾਨੂੰ ਆਪਾਂ ਪੂਰੀ ਜਾਣਕਾਰੀ ਦੇਣੀ ਹੈਗੀ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇਹਨਾਂ ਦੇ ਸਾਰੇ ਮਾਡਲਾਂ ਬਾਰੇ, ਰੇਟਾਂ ਬਾਰੇ, ਕੀ ਇਹਨਾਂ ਦੀਆਂ ਕੰਡੀਸ਼ਨਾਂ ਨੇਗੀਆਂ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੇ ਆਪਾਂ ਆਜੋ ਆਪਾਂ ਬਾਈ ਕਾਕੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਹੈ ਤੁਹਾਡਾ ਬਾਬਾ ਟਰੈਕਟਰ ਤੇ ਜੀ।
ਤੇ ਬਾਈ ਆਪਣੇ ਕੋਲੇ ਅੱਜ ਕਿੰਨੇ ਟਰੈਕਟਰ ਨੇ ਸੇਲ ਵਾਸਤੇ,
ਪੰਦਰਾਂ ਸੋਲਾਂ ਟਰੈਕਟਰ ਆ ਵੀਰੇ ਮਣੀ ਆਪਣੇ ਕੋਲੇ ਅੱਜ।
ਤੇ ਆਪਾਂ ਸ਼ੁਰੂਆਤ ਕਿੱਥੋਂ ਕਰਨੀ ਹੈ ਜੀ?
ਸੋਨਾਲੀਕਾ ਟਰੈਕਟਰ ਤੋਂ ਕਰ ਲੈਂਦੇ ਹਾਂ ਵੀਰੇ।
ਕਿੰਨਾ ਮਾਡਲ ਆ ਜੀ ਇਹ?
ਇਹ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਹੈਗਾ, ਪੀ ਬੀ ਤੇਰਾਂ ਟਰੈਕਟਰ।
ਠੀਕ ਹੈ ਜੀ। ਤੇ ਕਿੰਨੇ ਘੰਟੇ ਚੱਲਿਆ ਬਾਈ?
ਇਹ ਸੱਤ ਸੌ ਘੰਟੇ ਦੇ ਕਰੀਬ ਚੱਲਿਆ ਹੋਇਆ ਵੀਰੇ।
ਤੇ ਜੇ ਰੇਟ ਦੀ ਗੱਲ ਕਰੀਏ ਆਪਾਂ ਇਹ?
ਰੇਟ ਇਹਦਾ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਈਆ। ਫੁੱਲ ਟੌਪ ਮਾਡਲ ਆ, ਸਾਰੀਆਂ ਫੈਸਿਲਿਟੀਆਂ ਅਵੇਲੇਬਲ ਆ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਕਲੱਚ ਆ, ਥ੍ਰੀ ਸਪੀਡ ਆ, ਇਹ ਚੇਂਜਰ ਗੇਅਰ ਦੇ ਨਾਲ ਹੈਗਾ, ਰਿਵਰਸ ਪੀਟੀਓ ਜੀ।
ਠੀਕ ਹੈ ਜੀ। ਇਸ ਤੋਂ ਬਾਅਦ
ਇਹ ਤੋਂ ਬਾਅਦ ਆ ਗਿਆ ਹਾਲੈਂਡ ਦੋ ਹਜ਼ਾਰ ਤੇਈ model, special edition, four wheel, ਪੂਰੀ ਫੁੱਲ ਮਾਰਕੀਟ ਹੈ ਇਹ ਟਰੈਕਟਰ ਦੀ ਅੱਜ ਦੇ ਟਾਈਮ ਜੀ।
ਇਹ ਕਿੰਨਾ ਚੱਲਿਆ ਹੋਇਆ ਜੀ?
ਇਹ ਟਰੈਕਟਰ ਪੰਜ ਸੌ ਦੇ ਚੁਰਾਨਵੇਂ ਘੰਟੇ ਚੱਲਿਆ ਹੋਇਆ ਵੀਰੇ। ਸਿਸਟਮ ਦਿਖਾ ਦੇ ਵੀਰੇ ਮਣੀ, ਤੀਹ ਹਜ਼ਾਰ ਰੁਪਏ ਦਾ ਸਿਸਟਮ ਆ ਟਰੈਕਟਰ ਦੇ ਨਾਲ, ਅਠਾਰਾਂ ਇੰਚੀ ਹੈਗਾ, ਨਾਲ ਹੀ ਦੇਣਾ ਵੀਰੇ ਵੀ।
ਤੇ ਇਹ ਵੀ ਨਾਲ ਹੀ ਦੇਣਾ ਜੀ। ਤੇ ਇਹਦੀ ਕੀ ਡਿਮਾਂਡ ਹੈ ਜੀ?
ਡਿਮਾਂਡ ਇਹਦੀ ਵੀਰੇ ਮੌਕੇ ਤੇ ਫੋਨ ਤੇ ਦੱਸ ਦਾਂਗੇ। ਟਰੈਕਟਰ ਜਮਾ ਕੋਰਾ ਪਿਆ ਹੈਗਾ,
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵਗੈਰਾ
ਟਾਇਰ ਨਾਲ ਦੇ ਵੀਰੇ ਪਚਾਨਵੇਂ ਪੈਸੇ। ਇਹ ਤੋਂ ਬਾਅਦ ਵੀ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈਗਾ ਆਪਣੇ ਕੋਲੇ, ਇਹ ਸੱਠ ਵਾਲਾ ਸੋਨਾਲੀਕਾ, ਇਹ ਵੀ ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਕਲੱਚ ਹੈਗਾ, ਤੁਸੀਂ ਦੇਖ ਸਕ, ਪੰਜਾਬ ਨੰਬਰ ਆ।
ਅੱਗੇ, ਤੇ ਇਹ ਕਿੰਨਾ ਚੱਲਿਆ ਹੋਇਆ ਜੀ?
ਇਹ ਵੀ ਸੱਤ ਅੱਠ ਸੌ ਘੰਟੇ ਦੇ ਕਰੀਬ ਚੱਲਿਆ ਹੋਊਗਾ। ਐਮ ਆਰ ਐਫ ਦੇ ਟਾਇਰ ਆ ਗਏ, ਅਗਲੇ ਟਾਇਰ ਵੱਡੇ ਪਾਏ ਹੋਏ ਹੈਗੇ ਨੌ ਸੋਲਾਂ ਵਾਲੇ।
ਠੀਕ ਹੈ।
ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈਗਾ।
ਇਹਦੀ ਕੀ ਡਿਮਾਂਡ ਆ ਵੀਰੇ?
ਸੱਤ ਲੱਖ ਤੀਹ ਹਜ਼ਾਰ ਰੁਪਏ ਬਈ, ਮੌਕੇ ਤੇ ਮਾਨਤਾਨ ਹੋ ਜਾਊਗਾ ਖੁੱਲਾ,
ਤੇ ਬਾਕੀ ਜਿਵੇਂ ਮੰਨ ਲਓ ਅਕਸਰ ਪੁੱਛਿਆ ਜਾਂਦਾ ਬਾਈ ਕਮੈਂਟਾਂ 'ਚ ਲੋਨ ਬਾਰੇ, ਲੋਨ ਬਾਰੇ
ਲੋਨ ਹੋ ਜਾਊਗਾ ਵੀਰੇ। ਪਰ ਆ ਗਿਆ ਵੀਰੇ ਦੋ ਹਜ਼ਾਰ ਤੇਈ ਮਾਡਲ ਇੱਕ ਟਰੈਕਟਰ ਹੋ ਰਿਹਾ ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਆਈ।
ਇਹਦਾ ਕਿੰਨਾ ਮਾਡਲ ਆ ਜੀ?
ਇਹ ਦੋ ਹਜ਼ਾਰ ਤੇਈ ਮਾਡਲ ਹੈਗਾ, ਮੁੱਲ ਹੈਗਾ ਇਹਦਾ ਛੇ ਲੱਖ ਪਚਾਸੀ ਹਜ਼ਾਰ ਰੁਪਈਆ। ਤੇ ਇਹ ਵੀ ਥ੍ਰੀ ਸਪੀਡ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਹੈਗਾ, ਸੋਲਾਂ ਦੇ ਟਾਇਰਾਂ 'ਚ ਆ ਇਹ, ਸਾਰਾ ਟਰੈਕਟਰ ਜੈਨੂਅਨ ਹੈਗਾ। ਇਹ ਤੋਂ ਬਾਅਦ ਆ ਗਿਆ ਦੋ ਹਜ਼ਾਰ ਇੱਕੀ ਮਾਡਲ ਪ੍ਰੀਤ, ਇਹ ਸਾਈਡ ਗੇਅਰ 'ਚ ਹੈਗਾ, ਡਬਲ ਡਿਸਟ੍ਰੀਬਿਊਟਰ ਹੈਗਾ, ਬੈਟਰੀ ਵਗੈਰਾ ਸਾਰਾ ਕੁਝ ਓਕੇ ਆ ਟਰੈਕਟਰ, ਨਵੀਂ ਛਾਤਰੀ ਲੱਗੀ ਹੋਈ ਹੈ ਟਰੈਕਟਰ ਤੇ। ਆ ਡਬਲ ਡਿਸਟ੍ਰੀਬਿਊਟਰ ਦਿਖਾ ਦਿਓ ਜੀ। ਟੌਪ ਮਾਡਲ ਟਰੈਕਟਰ ਆ ਵੀਰੇ ਮਣੀ, ਪ੍ਰੀਤ ਸੱਠ ਉਣੰਜਾ।
ਸਾਰਾ ਟਰੈਕਟਰ ਸੀਲਡ ਹੈਗਾ, ਸਾਰਾ ਓਰੀਜਨਲ ਹੈਗਾ, ਸਾਰੇ ਟਾਇਰ ਨਾਲ ਦੇ ਟਰੈਕਟਰ ਦੇ। ਛੋਟੇ ਮੁੱਲ ਦਾ ਟਰੈਕਟਰ ਆ, ਮਾਡਲ ਉੱਚਾ, ਦੋ ਹਜ਼ਾਰ ਇੱਕੀ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਮੁੱਲ ਆ ਇਹਦਾ। ਇਹ ਤੋਂ ਬਾਅਦ ਆ ਗਿਆ ਦੋ ਹਜ਼ਾਰ ਬਾਈ ਮਾਡਲ ਗੇਅਰ ਪ੍ਰੋ Johndhere। ਇਹ ਲਿਮਟਿਡ 'ਚ ਟਰੈਕਟਰ ਨੇ, ਦੋ ਹਜ਼ਾਰ ਬਾਈ 'ਚ ਟਰੈਕਟਰ ਘੱਟ ਮਿਲਦਾ ਹੈਗਾ ਮੰਨ ਲਓ। ਗੇਅਰ ਪ੍ਰੋ ਮਾਈਕੋ ਪੰਪ 'ਚ ਆ ਇਹ।
ਇਹ ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਬਾਈ।
ਤੇ ਜੇ ਰੇਟ ਦੀ ਗੱਲ ਕਰੀਏ ਇਹਦੀ?
ਰੇਟ ਇਹਦਾ ਅੱਠ ਲੱਖ ਦੇ ਪੱਚੀ ਹਜ਼ਾਰ ਰੁਪਈਆ। ਕਨੋਪੀ ਲੱਗੀ ਹੋਈ ਉੱਪਰ ਦਿਖਾ ਦੇ ਵੀਰੇ। ਬਹੁਤ ਸੋਹਣਾ ਟਰੈਕਟਰ ਹੈਗਾ, ਸਾਰਾ ਜੈਨੂਅਨ ਹੈਗਾ। ਰਿਵਰਸ ਪੀਟੀਓ ਇਹਦੀ ਇੱਕ ਹੋਰ ਫੈਸਿਲਿਟੀ ਹੈਗੀ, ਰਿਵਰਸ ਪੀਟੀਓ, ਮਾਈਕੋ ਪੰਪ, ਮਾਈਕੋ ਪੰਪ ਚ ਹੈ ਜੀ। ਇਹ ਵੀ ਤਰਵੰਜਾ ਦਸ ਦੋ ਹਜ਼ਾਰ ਇੱਕੀ ਮਾਡਲ, ਗੇਅਰ ਪ੍ਰੋ ਹੀ ਇਹ ਹੈਗਾ। ਇਹ ਟਰੈਕਟਰ ਹਜ਼ਾਰ ਕੁ ਘੰਟੇ ਦੇ ਕਰੀਬ ਚੱਲਿਆ ਹੋਇਆ। ਟਾਇਰ ਟੂ ਟਰੈਕਟਰ ਦੇ ਸਾਰੇ ਨਾਲ ਦੇ ਹੈਗੇ। ਗੇਅਰ ਪ੍ਰੋ ਹੈਗਾ, ਸਿਸਟਮ ਇਹਦੇ ਨਾਲ ਹੀ ਦੇਣਾ ਜਿਹੜਾ ਲੱਗਿਆ ਹੋਇਆ ਹੈਗਾ। ਫਾਈਬਰ ਕਨੋਪੀ ਲੱਗੀ ਹੋਈ ਆ। ਇਹ ਟਰੈਕਟਰ ਵੀ ਰਿਵਰਸ ਪੀਟੀਓ ਹੈਗਾ। ਇਹ ਸੀਟ ਦੇ ਜਿਹੜੇ ਰੈਪਰ ਆ ਨਾ ਮਣੀ ਵੀਰੇ, ਇਹਦੇ ਨਾਲ ਦੇ ਆ ਟਰੈਕਟਰ ਦੇ।
ਇਹਦੇ
ਆਹ ਸੀਟ ਦੇ ਰੈਪਰ ਸਾਰੇ ਨਾਲ ਦੇ ਨੇ।
ਠੀਕ ਹੈ। ਤੇ ਰੇਟ ਦੀ ਗੱਲ ਕਰੀਏ ਜੀ?
ਰੇਟ ਇਹਦਾ ਸੱਤ ਲੱਖ ਤੇ ਨੱਬੇ ਹਜ਼ਾਰ ਰੁਪਏ ਵੀਰੇ।
ਠੀਕ ਹੈ ਜੀ।
ਇਹ ਤੋਂ ਬਾਅਦ ਆ ਗਿਆ ਜਮੀ ਨਵਾਂ ਟਰੈਕਟਰ ਆਪਣੇ ਕੋਲੇ, ਜਮੀ ਤਾਜ਼ਾ ਪਿਆ ਗਾ। ਏਜੰਸੀ ਨਾਲ ਆਪਾਂ ਘੱਟੋ ਘੱਟ ਦੋ ਲੱਖ ਰੁਪਏ ਦਾ ਫਾਇਦਾ ਕਰਕੇ ਦੇਵਾਂਗੇ। ਕੋਈ ਏਜੰਸੀ ਦੀ ਰੇਟ ਪੁੱਛ ਕੇ ਆ ਜਾਏ ਆਪਣੇ ਕੋਲ, ਘੱਟੋ ਘੱਟ ਦੋ ਲੱਖ ਰੁਪਏ ਦਾ, ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
ਕਿੰਨਾ ਮਾਡਲ ਹੈ ਜੀ?
ਦੋ ਹਜ਼ਾਰ ਚੌਵੀ ਮਾਡਲ।
ਰੇਟ ਵਗੈਰਾ ਸਾਰਾ ਫੋਨ ਤੇ?
ਰੇਟ ਇਹਦਾ ਫੋਨ ਤੇ ਦੱਸਾਂਗੇ ਬਈ, ਹਿੰਟ ਦੇਤਾ ਵੀ ਘੱਟੋ ਘੱਟ ਦੋ ਲੱਖ ਰੁਪਏ ਦਾ ਫਾਇਦਾ ਕਰ ਦਾਂਗੇ।
ਠੀਕ ਹੈ। ਤੇ ਜਿਹੜਾ ਇੱਧਰ ਸੋਨਾਲੀਕਾ ਖੜਾ ਪਝੱਤਰ ਵਾਲਾ ਜੀ?
ਇਹ ਪਝੱਤਰ ਪਾਵਰ ਦਾ, ਮੱਕੀ ਦਾ ਟਾਈਮ ਚੱਲ ਰਿਹਾ ਹੁਣ। ਫੋਰ ਵੀਲ ਟਰੈਕਟਰ ਵੀ ਅਵੇਲੇਬਲ ਨੇ ਆਪਣੇ ਕੋਲੇ। ਦੋ ਹਜ਼ਾਰ ਇੱਕੀ ਮਾਡਲ ਹੈ ਇਹ, ਪੀ ਬੀ ਉੱਨੀ ਬਰਨਾਲੇ ਦੇ ਨੰਬਰ ਆਪਣਾ। ਰੋਪਸ ਲੱਗੀ ਹੋਈ ਹੈਗੀ, changer gear, three speed, double distributor, four by four.
ਤੇ ਇਹਦੇ ਰੇਟ ਦੀ ਗੱਲ ਕਰੀਏ ਜੀ?
ਇਹਦਾ ਰੇਟ ਸਾਢੇ ਨੌ ਲੱਖ ਰੁਪਏ ਬਈ। ਇਹ ਛੇ ਸੌ ਪਚਵੰਜਾ ਦੋ ਹਜ਼ਾਰ ਬਾਈ ਮਾਡਲ, ਮੈਕੋ ਪੰਪ 'ਚ। ਹਾਰ ਹੂਰ ਦੇਖ ਸਕਦੇ ਹੋ ਟਰੈਕਟਰ ਤੇ, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਟਰੈਕਟਰ ਦੇ ਚਾਰੇ ਪੋਲੋ ਦੇ ਟਾਇਰ ਨਾਲ ਦੇ ਨੇ, ਰੋਪਸ।
ਇਹ ਕਿੰਨੇ ਘੰਟੇ ਚੱਲਿਆ ਬਾਈ?
ਇਹ ਬਾਈ ਹਜ਼ਾਰ ਗਿਆਰਾਂ ਸੌ ਘੰਟਾ ਚੱਲਿਆ ਹੋਊਗਾ ਟਰੈਕਟਰ।
ਤੇ ਜੇ ਰੇਟ ਦੀ ਗੱਲ ਕਰੀਏ?
ਰੇਟ ਦੀ ਗੱਲ ਕਰੀਏ ਦਸ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ ਰੇਟ ਹੈਗਾ। ਇਹ ਤੋਂ ਬਾਅਦ ਆ ਗਿਆ ਫੋਰਡ ਉੱਨੀ ਸੌ ਨੜਿਨਵੇਂ ਮਾਡਲ, ਫੋਰਡ ਨਿਊ ਹਾਲੈਂਡ ਛੱਤੀ ਤੀਹ। ਇਹ ਫੋਰਡ ਕੰਪਨੀ ਇਹੋ ਜਿਹੀ ਹੈ ਜਿਹਨੇ ਪੈਰ ਲਾਈ ਸੀਗੀ ਇਹ ਨਿਊ ਹਾਲੈਂਡ ਦੇ।
ਤੇ
ਇਹ ਨਾਲ ਦੇ ਟਾਇਰ, ਟਰੈਕਟਰ ਦੇ ਟਾਇਰ ਸੀਏਟ ਦੇ ਆ, ਨਾਲ ਦੇ ਨਹੀਂ ਹੈਗੇ। ਸੀਏਟ ਦੇ ਅੱਸੀ ਪਚਾਸੀ ਪੈਸੇ ਟਾਇਰ ਹੈਗੇ। ਬਹੁਤ ਸੋਹਣੀ ਕੰਡੀਸ਼ਨ ਦਾ, ਲਗਭਗ ਟਰੈਕਟਰ ਸਾਰਾ ਜੈਨੂਅਨ ਆ ਬਈ, ਮਾੜੀ ਮੋਟੀ ਕਲਮ ਲੱਗੀ ਹੋਈ ਹੈਗੀ।
ਜੇ ਰੇਟ ਦੀ ਗੱਲ ਕਰੀਏ ਵੀਰੇ?
ਰੇਟ ਇਹਦਾ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ।
ਜੇ ਕੋਈ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ?
ਫੁੱਲ ਮਾਨਤਾਨ ਕਰਾਂਗੇ ਵੀਰੇ।
ਅੱਗੇ ਸੋਨਾਲੀਕਾ ਜੀ।
ਇਹ four by four D I ਸੱਠ R X, three speed changer gear, ਦੋ ਹਜ਼ਾਰ ਤੇਈ model, side clutch, double distributor, full top model ਆ। ਕਨੋਪੀ ਦਿਖਾ ਦੇ ਲੱਗੀ ਹੋਈ ਆ, ਫੋਰ ਵੀਲ ਹੈਗਾ, ਜਿਹਨੇ ਫੋਰ ਵੀਲ ਦਾ ਸ਼ੌਂਕ ਪੁਗਾਉਣਾ ਥੋੜ੍ਹੇ ਰੇਟ 'ਚ, ਬੈਸਟ ਟਰੈਕਟਰ ਹੈ ਵੀਰੇ ਉਹਨਾਂ ਲਈ।
ਕੀ ਰੇਟ ਆ ਜੀ?
ਸੱਠ ਪਾਵਰ ਦਾ ਟਰੈਕਟਰ ਹੈ। ਟਰੈਕਟਰ ਦਾ ਰੇਟ ਆਪਾਂ ਫੋਨ ਤੇ ਦੱਸ ਦਾਂਗੇ।
ਠੀਕ ਹੈ ਜੀ। ਤੇ ਕੁਬੋਟਾ?
ਇਹ ਦੋ ਹਜ਼ਾਰ ਬਾਈ ਮਾਡਲ, ਜ਼ੀਰੋ ਵਾਈਬ੍ਰੇਸ਼ਨ ਵਾਲਾ ਟਰੈਕਟਰ ਆ, ਜਾਪਾਨ ਦੀ ਤਕਨੀਕ ਹੈਗੀ।
ਇਹ ਕਿੰਨਾ ਚੱਲਿਆ ਬਾਈ?
ਪਚਵੰਜਾ ਜ਼ੀਰੋ ਦੋ, ਤਿੰਨ ਸਪੀਡ, ਡਬਲ ਡਿਸਟ੍ਰੀਬਿਊਟਰ, ਸਾਰੇ ਜਿੰਨਾ ਟੌਪ ਮਾਡਲ ਜਿੰਨਾ ਕੁਛ ਇਹ 'ਚ ਆਇਆ ਉਹ ਹੈਗਾ ਇਹ 'ਚ ਅਵੇਲੇਬਲ। ਐਮ ਆਰ ਐਫ ਦੇ ਟਾਇਰ ਨੇ। ਰੇਟ ਇਹਦਾ ਹੈਗਾ ਸਵਾ ਸੱਤ ਲੱਖ ਰੁਪਏ ਜੀ। ਇਹ ਤੋਂ ਬਾਅਦ ਆ ਗਿਆ ਸਟੈਂਡਰਡ, ਆਪਣੇ ਪਿੰਡ ਦਾ ਬਣਿਆ ਹੋਇਆ, ਦੋ ਹਜ਼ਾਰ ਨੌ ਮਾਡਲ ਟਰੈਕਟਰ ਹੈਗਾ, ਦੇਖ ਸਕਦੇ ਹੋ ਜੀ। ਟਰੈਕਟਰ ਦੇ ਟਾਇਰ ਹੈਗੇ ਆ ਪੈਂਹਠ ਤੋਂ ਸੱਤਰ ਪੈਸੇ, ਬੀ ਕੇ ਟੀ ਦੇ ਟਾਇਰ ਨੇ ਟਰੈਕਟਰ ਦੇ। ਰੇਸ ਰੂਸ ਵਧੀਆ ਲੱਗੀ ਹੋਈ ਹੈ ਟਰੈਕਟਰ ਦੇ ਮੈਸੀ ਵਾਲੀ। ਲਗਭਗ ਟਰੈਕਟਰ ਸਾਰਾ ਓਰੀਜਨਲ ਹੀ ਹੈਗਾ, ਦੋ ਹਜ਼ਾਰ ਨੌ ਮਾਡਲ। ਇਹਦੀ ਕਾਪੀ ਹੈ ਜਿਹੜੀ ਉਹ ਚਿੱਪ ਵਾਲੀ ਹੈਗੀ, ਮਲੇਰਕੋਟਲੇ ਦਾ ਨੰਬਰ ਹੈ ਟਰੈਕਟਰ, ਕਾਪੀ ਚਿੱਪ ਵਾਲੀ ਹੈ ਜੀ।
ਜੇ ਰੇਟ ਦੀ ਗੱਲ ਕਰੀਏ ਵੀਰੇ?
ਰੇਟ ਇਹਦਾ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਏ, ਦੋ ਲੱਖ ਨੱਬੇ ਹਜ਼ਾਰ ਰੁਪਈਏ ਦੇ ਦਾਂਗੇ ਆਪਾਂ। ਇਹ ਤੋਂ ਬਾਅਦ ਆ ਗਿਆ ਆਪਣੇ ਕੋਲੇ ਸਪੈਸ਼ਲ ਐਡੀਸ਼ਨ ਦੋ ਹਜ਼ਾਰ ਤੇਈ ਮਾਡਲ ਟੂ ਵੀਲ ਚ, ਪੀ ਬੀ ਪੈਂਹਠ ਨੰਬਰ ਆ ਮੋਹਾਲੀ ਦਾ। ਪੂਰਾ ਸੋਹਣਾ ਟਰੈਕਟਰ ਆ। ਆਹ ਸਟਿੱਕਰ ਸਟੁੱਕਰ ਦਿਖਾ ਦੇ ਮਣੀ ਵੀਰੇ, ਹਜੇ ਉਵੇਂ ਹੀ ਪਏ ਆ ਟਰੈਕਟਰ ਦੇ। ਪੂਰਾ ਸੋਹਣਾ ਟਰੈਕਟਰ ਆ, ਜੈਨੂਅਨ ਹੈਗਾ।
ਜੇ ਰੇਟ ਦੀ ਗੱਲ ਕਰੀਏ ਬਾਈ?
ਰੇਟ ਇਹਦਾ ਮੌਕੇ ਦੱਸ ਦਾਂਗੇ ਮਣੀ ਬਈ। ਟਰੈਕਟਰ ਪੂਰਾ ਚੰਗਾ ਗਾ। ਸਪੈਸ਼ਲ ਐਡੀਸ਼ਨ ਜਿਹੜੀਆਂ ਆਉਂਦੀਆਂ ਨੇ ਫੈਸਿਲਿਟੀਆਂ, ਡਿਸਟ੍ਰੀਬਿਊਟਰ ਹੋ ਗਿਆ, ਸਾਈਡ ਕਲੱਚ ਹੋ ਗਿਆ, ਸਾਰਾ ਕੁਝ ਅਵੇਲੇਬਲ ਆ ਟਰੈਕਟਰ 'ਚ। ਆਹ ਰਿਮ ਰੂਮ ਦਿਖਾ ਦੇ, ਟਰੈਕਟਰ ਸਾਰਾ ਜੈਨੂਅਨ ਹੈਗਾ। ਇਹ ਟਰੈਕਟਰ ਛੇ ਸੌ ਘੰਟੇ ਦੇ ਕਰੀਬ ਚੱਲਿਆ ਹੋਇਆ। ਰੇਟ ਇਹਦਾ ਮੌਕੇ ਤੇ ਫੋਨ ਤੇ ਦੱਸ ਦਾਂਗੇ, ਫੋਨ ਤੇ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਇਹ ਤੋਂ ਬਾਅਦ ਆ ਗਿਆ ਦੋ ਹਜ਼ਾਰ ਨੌ ਮਾਡਲ ਨਿਊ ਹਾਲੈਂਡ ਪਲੱਸ ਵਾਲਾ ਸੱਤੀ ਤੀਹ। ਇਹ ਟਰੈਕਟਰ ਦੀ ਇਹ ਕੁਆਲਿਟੀ ਆ, ਇਹ ਦੋ ਹਜ਼ਾਰ ਨੌ ਮਾਡਲ ਕਰਕੇ ਵੀ ਸਿਰਫ ਪੱਚੀ ਸੌ ਘੰਟਾ ਜੈਨੂਇਨ ਟਰੈਕਟਰ ਚੱਲਿਆ ਹੋਇਆ, ਸਿਰਫ ਪੱਚੀ ਸੌ। ਟਰੈਕਟਰ ਦੇ ਦੁਬਾਰਾ ਦੇ ਟਾਇਰ ਅੱਸੀ ਪਚਾਸੀ ਪੈਸੇ ਪਏ ਆ, ਗੁਡੀਅਰ ਦੇ ਚਾਰੇ, ਸਾਰਾ ਸਿਸਟਮ ਛਤਰੀ ਸਾਰਾ ਕੁਛ ਨਾਲ ਹੀ ਦੇਣਾਗਾ ਜਿਵੇਂ ਲੱਗਿਆ ਹੋਇਆਗਾ। ਬਹੁਤ ਚੰਗੇ ਘਰੋਂ ਟਰੈਕਟਰ ਆਇਆ ਹੋਇਆ, ਇੰਨੀ ਸੰਭਾਲ ਵਾਲੇ ਘਰੋਂ। ਤੁਹਾਨੂੰ ਆਪਾਂ ਸਿੱਧਾ ਐਡਰੈਸ ਵੀ ਦੇ ਸਕਦੇ ਹਾਂ ਅਗਲੇ ਦਾ।
ਤੇ ਰੇਟ ਦੀ ਗੱਲ ਕਰੀਏ ਬਾਈ?
ਰੇਟ ਦੀ ਗੱਲ ਕਰੀਏ ਤਾਂ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਰੇਟ ਹੈ ਟਰੈਕਟਰ ਦਾ। ਸਾਰਾ ਸਮਾਰ ਕੇ ਟਰੈਕਟਰ ਦਿਖਾ ਦੇ, ਨੜਿਨਵੇਂ ਪਰਸੈਂਟ ਟਰੈਕਟਰ ਇਹਦੇ ਨਾਲ ਪਿਆ ਗਾ ਹਜੇ ਤੱਕ।
ਇੱਕ ਵਾਰ ਬਾਈ ਆਪਦਾ ਐਡਰੈਸ ਦੱਸ ਦਿਓ ਵੀ ਕਿੱਥੇ ਆਉਣਾ ਪਊ।
ਐਡਰੈਸ ਆਪਣਾ ਪਿੰਡ ਹੰਡਿਆਇਆ ਵੀਰੇ, ਰੇਲਵੇ ਸਟੇਸ਼ਨ ਇੱਥੇ ਕੋਲੇ ਆ ਚਾਰ ਸੌ ਮੀਟਰ ਤੇ, ਕਿਲੋਮੀਟਰ ਆਪਾਂ ਨੂੰ ਸਟੈਂਡਰਡ ਚੌਂਕ ਰਹਿ ਜਾਂਦਾ ਗਾ। ਘਰ ਹੀ ਆਪਣਾ ਸ਼ੈੱਡ ਪਾਇਆ ਹੋਇਆ, ਸ਼ੋਰੂਮ ਆਗਾ, ਤੇ ਟਰੈਕਟਰ ਲੈਣ ਲਈ ਸੰਪਰਕ ਕਰ ਸਕਦੇ ਹੋ। ਬਾਬਾ ਟਰੈਕਟਰ ਸੇਲ ਆਪਣੀ ਫਰਮ ਦਾ ਨਾਮ ਹੈਗਾ, ਪਿੰਡ ਹੰਡਿਆਇਆ। ਨੱਬੇ ਤਿੰਨ ਸੌ ਦੋ ਸਤਾਈ ਹਜ਼ਾਰ ਆਪਣਾ ਨੰਬਰ ਹੈਗਾ, ਜਦੋਂ ਮਰਜ਼ੀ ਸੰਪਰਕ ਕਰਕੇ ਪਹੁੰਚ ਸਕਦੇ ਹੋ ਜੀ।